ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਸਾਡੀ video ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਤੇ ਸਾਡੇ ਵਿਊ ਵੀ ਵੱਧਦੇ ਆ, ਬੜੀ ਖੁਸ਼ੀ ਹੁੰਦੀ ਆ ਸਾਨੂੰ ਦੇਖ ਕੇ। ਅੱਜ ਦੀ video ਮੇਰੀ ਫੇਰ ਇਸੇ ਗੱਲ ਤੇ ਆ ਵੀ ਆਪਾਂ ਪਾਣੀ ਦੀ ਕੀ ਗੱਲ ਆ, ਮੈਂ ਇਹ ਤੁਹਾਡੇ ਨਾਲ ਗੱਲ ਕਰਦੀ ਆ ਵੀ ਤੁਸੀਂ ਮੇਰੀ video ਨੂੰ ਨਾ ਚਲਦੀ ਚਲਦੀ ਨੂੰ, ਜੇ ਤੁਹਾਨੂੰ ਚੰਗੀ ਲੱਗੇ ਤਾਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਹੀਂ ਕੀਤਾ ਤਾਂ। ਜੇ ਕੀਤਾ ਹੋਇਆ ਆ ਤੇ ਫਿਰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਲਾਈਕ ਵੀ ਜ਼ਰੂਰ ਕਰ ਦਿਓ। ਅੱਜ ਗੱਲ ਕਰਦੇ ਹਾਂ ਜੀ ਆਪਾਂ ਪਾਣੀ ਨੂੰ ਭਰ ਕੇ ਜਿਹੜਾ ਬਾਥਰੂਮ ਵਿੱਚ ਨਹੀਂ ਰੱਖਣਾ, ਉਹ ਕਿਹਨਾਂ ਨੇ ਨਹੀਂ ਰੱਖਣਾ, ਆਓ ਆਪਾਂ ਇਸ ਬਾਰੇ ਅੱਜ ਗੱਲ ਕਰਦੇ ਹਾਂ। ਇੱਕ ਵਾਰੀ ਕੀ ਹੋਇਆ ਕਿ ਮੇਰੀ ਨਨਾਣ ਨੇ ਮੈਨੂੰ ਦੱਸਿਆ, ਜਿੱਦਾਂ ਵੀ ਸਾਡੇ ਭਾਜੀ ਜਿਹੜੇ ਆ ਉਹ ਇੱਕ ਪੁਲਿਸ ਵਿੱਚ ਨੌਕਰੀ ਕਰਦੇ ਆ ਤੇ ਉਹ ਕੁਆਟਰਾਂ ਵਿੱਚ ਰਹਿੰਦੇ ਸੀਗੇ। ਤੇ ਉਹਨਾਂ ਨੇ ਦੱਸਿਆ ਕਿ ਇੱਕ ਉਹਨਾਂ ਦੇ ਕੁਆਟਰਾਂ ਦੀ ਗੱਲ ਆ, ਇਹ ਸੱਚਾਈ ਆ, ਮੇਰੇ ਕੋਈ ਵੀ ਲਿਖੀ ਹੋਈ ਜਿੱਦਾਂ ਗੱਲ ਨਹੀਂ ਹੁੰਦੀ ਵੀ ਮਨ ਘੜਤ ਗੱਲਾਂ ਮੈਂ ਲਿਖਦੀ ਆ ਜਾਂ ਕਹਿੰਦੀ ਆ, ਇਸ ਤਰ੍ਹਾਂ ਨਹੀਂ ਹੁੰਦਾ। ਹਰ ਇੱਕ ਮੇਰੀ video ਦੇ ਵਿੱਚ ਸੱਚਾਈ ਹੁੰਦੀ ਆ। ਤੇ ਮੈਂ ਤੁਹਾਨੂੰ ਦੱਸਦੀ ਆ ਵੀ ਉਹਨਾਂ ਨੇ ਮੈਨੂੰ ਦੱਸਿਆ ਵੀ ਉਹਨਾਂ ਦੇ ਕੁਆਟਰਾਂ ਦੀ ਗੱਲ ਆ, ਇੱਕ ਜਨਾਨੀ ਨੇ ਟੱਬ ਭਰ ਕੇ ਬਾਥਰੂਮ ਦੇ ਵਿੱਚ ਪਾਣੀ ਦਾ ਰੱਖਿਆ ਹੋਇਆ ਸੀ। ਆਪ ਉਹ ਜਨਾਨੀ ਕੰਮ ਕਰਦੀ ਰਹੀ ਤੇ ਉਹਨਾਂ ਦੇ ਇੱਕ ਛੋਟੀ ਜਿਹੀ ਬੇਟੀ ਸੀ ਉਹਦੀ, ਜਿਹੜੀ ਕਿ ਮਤਲਬ ਹੋਊਗੀ ਸਮਝੋ ਸਾਲ ਕੁ ਦੀ ਹੋਊਗੀ, ਹੈ ਨਾ। ਤੇ ਉਹਨੂੰ ਨਹਾਉਣ ਲਾ ਤਾ ਵੀ ਚੱਲ ਲੱਗੀ ਹੋਈ ਆ ਪਾਣੀ ਦੇ ਆਹਰੇ ਤੇ ਮੈਂ ਫਟਾਫਟ ਕੰਮ ਕਰ ਲੈਂਦੀ ਹਾਂ। ਉਹ ਪਤਾ ਨਹੀਂ ਕੀ ਹੋਇਆ, ਉਹ ਜਿਹੜੀ ਬੱਚੀ ਸੀਗੀ ਟੱਬ ਦੇ ਵਿੱਚ ਪਲਟ ਗਈ। ਤੇ ਜਦ ਉਹਨੇ ਕਿੰਨਾ ਚਿਰ ਬਾਅਦ ਦੇਖਿਆ ਵੀ ਆਵਾਜ਼ ਨਹੀਂ ਆਉਂਦੀ ਹੈਗੀ, ਕਿਉਂਕਿ ਜਨਾਨੀਆਂ ਤੁਹਾਨੂੰ ਪਤਾ ਹੈ ਜੇ ਕੰਮਾਂ ਵਿੱਚ ਲੱਗੀਆਂ ਤਾਂ ਕੰਮ ਵੱਲ ਹੀ ਧਿਆਨ ਦੇਈ ਰੱਖਦੀਆਂ, ਵੀ ਆਪਾਂ ਨੂੰ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਆ। ਉਹਨੇ ਜਦ ਦੇਖਿਆ ਵੀ ਉਹਦੀ ਆਵਾਜ਼ ਨਹੀਂ ਆਉਂਦੀ ਹੈਗੀ, ਜਦ ਦੇਖਿਆ ਤੇ ਬੱਚੀ ਉਹ ਟੱਬ ਦੇ ਵਿੱਚ, ਜਾਣੀ ਕਿ ਉਹਦੇ ਸਾਹ ਜਿਹੜੇ ਪੂਰੇ ਹੋ ਚੁੱਕੇ ਸੀ, ਸਾਹ ਉਹਦਾ ਨਿਕਲ ਚੁੱਕਿਆ ਸੀ। ਤੇ ਦੇਖੋ ਕਿੰਨੀ ਆਪਣੀ ਇੱਕ ਲਾਪਰਵਾਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਇੱਕ ਮਾਂ ਦੀ ਲਾਪਰਵਾਹੀ, ਜਿਹਨੇ ਕਿ ਬੱਚੇ ਵੱਲ ਧਿਆਨ ਨਹੀਂ ਦਿੱਤਾ, ਜਾਂ ਫਿਰ ਕਹਿ ਸਕਦੇ ਹਾਂ ਕਿ ਉਸ ਦੀ ਲਿਖੀ ਹੀ ਇੱਦਾਂ ਸੀ। ਆਪਾਂ ਬਾਅਦ ਵਿੱਚ ਤਾਂ ਇਹੀ ਕਹਿ ਦਿੰਦੇ ਹਾਂ ਕਿ ਪਰਮਾਤਮਾ ਨੇ ਉਹਦੀ ਲਿਖੀ ਹੀ ਇੱਦਾਂ ਸੀ, ਸ਼ਾਇਦ ਜੇ ਉਹਦੀ ਮਾਂ ਉਹਦੇ ਵੱਲ ਧਿਆਨ ਦਿੰਦੀ ਤਾਂ ਉਹ ਬੱਚੀ ਬਚ ਸਕਦੀ ਸੀ। ਇਸੇ ਤਰ੍ਹਾਂ ਮੇਰੀ ਵੀ ਇੱਕ ਲਾਪਰਵਾਹੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਇੱਦਾਂ ਹੀ ਕੀ ਹੋਇਆ, ਮੈਂ ਪਲਾਸਟਿਕ ਦੀ ਬਾਲਟੀ ਪਾਣੀ ਦੀ ਭਰ ਕੇ ਤੇ ਮੈਂ ਨਾ ਸਾਡਾ ਜਿੱਦਾਂ ਹੁਣ ਤਾਂ ਸਾਡੇ ਇੱਥੇ ਵੀ ਘਰ ਇੰਨਾ ਖੁੱਲ੍ਹਾ ਨਹੀਂ ਹੈਗਾ ਤੇ ਚਲੋ ਜਾਣੀ ਕਿ ਬਣਿਆ ਵਧੀਆ ਆ। ਪਹਿਲਾਂ ਜਿਹੜਾ ਸਾਡਾ ਘਰ ਸੀ ਉਹ ਪੁਰਾਣਾ ਸੀ ਤੇ ਪਰ ਵਿਹੜਾ ਉਹਦਾ ਖੁੱਲ੍ਹਾ ਸੀਗਾ।
ਮੈਂ ਕੀ ਕੀਤਾ, ਪਾਣੀ ਦੀ ਬਾਲਟੀ ਭਰ ਕੇ ਉੱਥੋਂ ਪੋਚਾ ਨਿਚੋੜ ਕੇ ਤੇ ਆਪ ਅੰਦਰ ਮੈਂ ਪੋਚਾ ਲਾਉਣ ਚਲੇ ਗਈ। ਮੇਰਾ ਬੇਟਾ ਜਿਹੜਾ ਹੁਣ 26-27 ਸਾਲ ਦਾ ਆ, ਉਦੋਂ ਹਜੇ ਉਹ ਰਿੜਦਾ ਹੀ ਸੀਗਾ, ਤੁਰਦਾ ਵੀ ਨਹੀਂ ਸੀ। ਉਹਨੇ ਪਤਾ ਨਹੀਂ ਕਿੱਦਾਂ ਉਹ ਬਾਲਟੀ ਦੇ ਨਾਲ ਜਾ ਕੇ ਖੜ੍ਹਾ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ, ਉਹ ਬਾਲਟੀ ਦੇ ਵਿੱਚ ਇੱਦਾਂ ਮੂਧਾ ਪਿਆ ਸੀ। ਤੇ ਦੇਖੋ ਤੁਸੀਂ, ਮੈਂ ਤਾਂ ਉਹ ਪਰਮਾਤਮਾ ਦਾ ਲੱਖ ਸ਼ੁਕਰ ਕਰਦੀ ਹਾਂ ਕਿ ਜਿੱਦਾਂ ਹੁੰਦਾ ਨਾ ਵੀ ਇੱਕ ਵਾਰੀ ਮੈਂ ਪੋਚਾ ਮਾਰ ਕੇ ਮੈਂ ਫੇਰ ਦੁਬਾਰਾ ਪੋਚਾ ਭੇਣ ਆਉਣਾ ਸੀ ਬਾਲਟੀ ਦੇ ਵਿੱਚ। ਜਦ ਮੈਂ ਦੇਖਿਆ ਮੇਰਾ ਮੁੰਡਾ ਬਾਲਟੀ ਦੇ ਵਿੱਚ ਮੂਧਾ ਪਿਆ। ਪੁੱਛੋ ਨਾ ਕਿਸੇ ਵੀ, ਉਸ ਟਾਈਮ ਨੂੰ ਮੈਂ ਜਦੋਂ ਯਾਦ ਕਰਦੀ ਹਾਂ, ਮੇਰੀ ਲੋਈ ਹਜੇ ਵੀ ਕੰਡੇ ਖੜ੍ਹੇ ਹੋ ਜਾਂਦੇ ਆ ਵੀ ਜੇ ਮੈਂ ਥੋੜ੍ਹਾ ਚਿਰ ਹੋਰ ਨਾ ਆਉਂਦੀ ਤਾਂ ਮੇਰਾ ਬੱਚਾ ਅੱਜ ਮੇਰੇ ਕੋਲ ਨਹੀਂ ਹੋਣਾ ਸੀ। ਤੋ ਮੈਂ ਫਟਾਫਟ ਆਪਣੇ ਬੱਚੇ ਨੂੰ ਫਟਾਫਟ ਆਪਣੇ ਨਾਲ ਲਾਇਆ, ਸਰਦੀਆਂ ਦੇ ਦਿਨ ਸੀ, ਫਟਾਫਟ ਬਾਲਟੀ ਮੈਂ ਉਹ ਚੱਕ ਕੇ ਮਾਰੀ, ਇੰਨਾ ਮੈਨੂੰ ਗੁੱਸਾ ਚੜ੍ਹਿਆ। ਉਹਦੇ ਬੱਚੇ ਦੇ ਮੈਂ ਕੱਪੜੇ ਚੇਂਜ ਕੀਤੇ, ਸੁੱਕੇ ਕੱਪੜੇ ਪਾਏ, ਉਹਨੂੰ ਦੁੱਧ ਪਿਲਾਇਆ ਤੇ ਪੋਚਾ ਬੱਚੇ ਦਾ ਤਾਂ ਪਤਾ ਹੀ ਨਹੀਂ ਵੀ ਮੈਂ ਕਿੱਥੇ ਹੈਗਾ ਤਾਂ ਕਿੱਥੇ ਨਹੀਂ ਹੈਗਾ। ਮੈਂ ਉਹਨੂੰ ਧੁੱਪੇ ਲੈ ਕੇ ਬੈਠ ਗਈ। ਜਾਣੀ ਕਿ ਉਹ ਟਾਈਮ ਮੈਂ ਜਦੋਂ ਵੀ ਯਾਦ ਕਰਦੀ ਹਾਂ, ਕਿਤੇ ਵੀ ਮੈਂ ਜਾਂਦੀ ਹਾਂ, ਹੁਣ ਮੇਰੀਆਂ ਬੇਟੀਆਂ ਦੇ ਬੱਚੇ ਵੀ ਹੋ ਗਏ, ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਕਦੇ ਵੀ ਕੋਈ ਇੰਨਾ ਵੱਡਾ ਚੀਜ਼ ਨਾ ਪਾਣੀ ਦੀ ਭਰ ਕੇ ਦਿਓ ਕਿ ਜਿਹੜਾ ਬੱਚਾ ਆ ਉਹਦੇ ਵਿੱਚੋਂ ਨਿਕਲ ਨਾ ਸਕੇ। ਜੇ ਤੁਸੀਂ ਨਵ੍ਹਾਉਣਾ ਉਹਨੂੰ ਕੋਲ ਖੜ੍ਹੇ ਹੋ ਕੇ ਨਵ੍ਹਾਓ, ਕਦੇ ਵੀ ਆਪਣੇ ਬਾਥਰੂਮਾਂ ਦੇ ਵਿੱਚ ਪਾਣੀ ਭਰ ਕੇ ਨਾ ਰੱਖੋ ਜਿਨ੍ਹਾਂ ਦੇ ਘਰ ਛੋਟੇ ਬੱਚੇ ਆ। ਤੇ ਵੈਸੇ ਉਹ ਜਿਨ੍ਹਾਂ ਦੇ ਘਰ ਛੋਟੇ ਬੱਚੇ ਨਹੀਂ ਹੈਗੇ, ਉਹਨਾਂ ਨੂੰ ਤਾਂ ਪਾਣੀ ਭਰ ਕੇ ਰੱਖਣਾ ਚਾਹੀਦਾ ਆ। ਤੇ ਇਹ ਵੀ ਇੱਕ ਜ਼ਰੂਰੀ ਆ। ਕਿਉਂ ਜ਼ਰੂਰੀ ਆ? ਵੀ ਬਾਈ ਚਾਂਸ ਪਰਮਾਤਮਾ ਨਾ ਕਰੇ ਸਾਨੂੰ ਕਿਤੇ ਇੱਦਾਂ ਦੀ ਜ਼ਰੂਰਤ ਪੈ ਜਾਂਦੀ ਆ, ਵੀ ਰੱਬ ਨਾ ਕਰੇ ਕਿਤੇ ਮਤਲਬ ਕੋਈ ਅੱਗ ਲੱਗ ਜਾਵੇ ਜਾਂ ਕਿਤੇ ਹੋਰ ਆਪਾਂ ਨੂੰ ਮਤਲਬ ਕਿਸੇ ਟਾਈਮ ਵੀ ਆਪਾਂ ਨੂੰ ਅਚਾਨਕ ਪਾਣੀ ਦੀ ਜਲਦੀ ਜਲਦੀ ਜ਼ਰੂਰਤ ਪੈਂਦੀ ਆ, ਉਸ ਵੇਲੇ ਟੂਟੀ ਤੋਂ ਬਾਲਟੀ ਜਲਦੀ ਨਹੀਂ ਭਰਦੀ ਤੇ ਇੱਕ ਬਾਲਟੀ ਜ਼ਰੂਰ ਭਰ ਕੇ ਰੱਖ ਲੈਣੀ ਚਾਹੀਦੀ ਆ। ਪਰ ਜਿਨ੍ਹਾਂ ਦੇ ਘਰ ਛੋਟੇ ਬੱਚੇ ਆ ਨਾ, ਉਹ ਤਾਂ ਮੈਂ ਕਹਿੰਦੀ ਤੁਸੀਂ ਬਿਲਕੁਲ ਵੀ ਪਾਣੀ ਭਰ ਕੇ ਨਾ ਰੱਖੋ, ਕਿਉਂਕਿ ਇਹ ਮੇਰੇ ਨਾਲ ਹੋਇਆ ਆ, ਮੇਰੇ ਨਾਲ ਬੀਤਿਆ ਹੋਇਆ ਆ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿੰਦੀ ਆ ਵੀ ਤੁਸੀਂ ਕਦੇ ਵੀ ਜਿਨ੍ਹਾਂ ਦੇ ਘਰ ਛੋਟੇ ਬੱਚੇ ਆ, ਤੁਸੀਂ ਕਦੇ ਵੀ ਬਾਲਟੀ ਟੱਬ ਭਰ ਕੇ ਪਾਣੀ ਦਾ ਨਹੀਂ ਰੱਖਣਾ। ਤੁਸੀਂ ਬੱਚੇ ਨੂੰ ਆਪ ਨਵ੍ਹਾਉਣਾ ਆ, ਇਹ ਨਹੀਂ ਕਹਿਣਾ ਵੀ ਬੱਚਾ ਖੇਡੇ ਪਿਆ ਹੋਇਆ ਆ, ਕੋਈ ਗੱਲ ਨਹੀਂ, ਕੰਮ ਦਾ ਲਾਲਚ ਕਰ ਲਓ। ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਜੇ ਤੁਹਾਨੂੰ ਤੁਹਾਡੇ ਬੱਚੇ ਦੀ ਥੋੜ੍ਹੀ ਦੇਰ ਤੱਕ ਆਵਾਜ਼ ਨਹੀਂ ਆਉਂਦੀ, ਤੁਸੀਂ ਉਹ ਜੇ ਖੇਡਦਾ ਵੀ ਹੈ ਨਾ, ਤਾਂ ਵੀ ਤੁਸੀਂ ਦੇਖੋ ਵੀ ਬੱਚਾ ਖੇਡਦਾ ਆ, ਜੇ ਉਹਦੀ ਆਵਾਜ਼ ਨਹੀਂ ਆਉਂਦੀ ਹੈਗੀ ਤੇ ਤੁਸੀਂ ਉਹਨੂੰ ਬੱਚੇ ਨੂੰ ਜ਼ਰੂਰ ਦੇਖੋ ਵੀ ਬੱਚਾ ਕਿੱਥੇ ਆ, ਹੈ ਨਾ। ਵੀ ਹੁਣ ਆਪਾਂ ਨੂੰ ਜ਼ਰੂਰ ਬੱਚਿਆਂ ਦਾ ਆਪਣਿਆਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਆ। ਅੱਗੇ ਸਮਾਂ ਚੰਗਾ ਹੁੰਦਾ ਸੀਗਾ, ਜੇ ਬੱਚਾ ਕਿਸੇ ਦਾ ਬਾਹਰ ਚੱਲ ਜਾਂਦਾ ਸੀ ਤਾਂ ਆਂਢੀ ਗੁਆਂਢੀ ਵੀ ਦੱਸ ਦਿੰਦਾ ਸੀ ਜਾਂ ਝਿੜਕਾਂ ਮਾਰ ਕੇ ਅੰਦਰ ਵਾੜ ਦਿੰਦੇ ਸੀ, ਚੱਲ ਭਾਈ ਅੰਦਰ। ਤੇ ਪਰ ਅੱਜ ਕੱਲ੍ਹ ਤਾਂ ਆਪਾਂ ਜੇ ਸਾਡੇ ਬੱਚਿਆਂ ਨੂੰ ਕੋਈ ਝਿੜਕਾਂ ਮਾਰਦਾ, ਅਸੀਂ ਉਹਨਾਂ ਨਾਲ ਹੀ ਲੜਨ ਨੂੰ ਤਿਆਰ ਹੋ ਜਾਂਦੇ ਹਾਂ। ਤੇ ਪਰ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਤੇ ਤੁਹਾਨੂੰ ਇਹ ਮੇਰੀ ਸਲਾਹ ਜਾਂ ਮੇਰੀ ਇਹ ਜਾਣਕਾਰੀ ਜਾਂ ਮੈਂ ਜਿਨ੍ਹਾਂ ਚੀਜ਼ਾਂ ਤੋਂ ਮੈਂ ਲੰਘ ਗਈ ਹਾਂ, ਉਹ ਤੁਹਾਡੇ ਨਾਲ ਨਾ ਹੋਣ, ਤਾਂ ਮੈਂ ਇਹ video ਬਣਾਈ ਹੈ। ਜੇ ਤੁਹਾਨੂੰ ਮੇਰੀ video ਚੰਗੀ ਲੱਗੀ ਆ ਤਾਂ ਤੁਸੀਂ ਮੇਰੇ ਇਸ video ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜਿੰਨਾ ਵੀ ਹੋ ਸਕੇ ਇਸ video ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਜੋ ਵੀ ਮੇਰੇ ਨਾਲ ਹੋਇਆ ਜਾਂ ਉਹ ਕੁਆਟਰਾਂ ਵਿੱਚ ਰਹਿਣ ਵਾਲੀ ਭੈਣ ਦੇ ਨਾਲ ਹੋਇਆ, ਉਹ ਕਿਸੇ ਹੋਰ ਦੇ ਨਾਲ ਨਾ ਹੋ ਸਕੇ ਜੀ। ਅੱਜ ਦੀ video ਇੰਨੀ ਆ, ਆਪਾਂ ਮਿਲਾਂਗੇ ਇੱਕ ਨਵੀਂ video ਦੇ ਵਿੱਚ। ਓਨਾ ਚਿਰ ਜੀ ਸਤਿ ਸ੍ਰੀ ਅਕਾਲ।